ਸਤਿ ਸ਼੍ਰੀ ਅਕਾਲ, Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime discussion with Jatinder Pannu. ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਨੀ ਹੈ, ਇੱਕ ਤਾਂ ਜ਼ਿਕਰ ਕਰਾਂਗੇ Panjab university ਚੰਡੀਗੜ੍ਹ ਦਾ, ਕਿਉਂਕਿ ਰੋਸ ਪ੍ਰਦਰਸ਼ਨ ਚੱਲ ਰਹੇ ਨੇ, ਵਿਦਿਆਰਥੀਆਂ ਨੇ ਧਰਨਾ ਵੀ ਲਾਇਆ, ਕਹਾਣੀ ਕਿੱਧਰੋਂ ਜਾਵੇਗੀ ਉਸ ਤੇ ਗੱਲ ਕਰਾਂਗੇ। ਗੱਲਬਾਤ ਤਿਰੂਪਤੀ ਮੰਦਿਰ ਤੇ ਵੀ ਕਰਨੀ ਹੈ, ਕਿਉਂਕਿ ਉੱਥੇ ਬਲੈਕਲਿਸਟ ਕੰਪਨੀ ਨੇ ਕਰੋੜਾਂ ਰੁਪਏ ਕਮਾ ਲਏ ਹੈ ਤੇ ਮਿਲਾਵਟੀ ਘਿਓ ਮੰਦਿਰ ਨੂੰ ਦਿੱਤਾ, ਹੁਣ ਇਹ ਚਰਚਾ ਦਾ ਵਿਸ਼ਾ ਬਣ ਗਿਆ। ਖਬਰਾਂ ਹੋਰ ਵੀ ਹੈ, ਪਰ ਸਭ ਤੋਂ ਪਹਿਲਾਂ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਵਾਗਤ ਕਰਦੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਚੰਡੀਗੜ੍ਹ ਤੋਂ ਕਰਦੇ ਹਾਂ ਜੀ। Panjab university ਚੰਡੀਗੜ੍ਹ ਦੇ ਵਿੱਚ ਅੱਜ ਵਿਦਿਆਰਥੀਆਂ ਨੇ ਪ੍ਰਦਰਸ਼ਨ ਕੀਤਾ, ਪੁਲਿਸ ਦੇ ਨਾਲ ਝੜਪਾਂ ਦੀਆਂ ਖਬਰਾਂ ਵੀ ਹੈ, ਕਿਸਾਨ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ ਸੀ। ਤਾਜ਼ਾ ਹਾਲਾਤ ਕੀ ਹੈ ਜੀ?
ਨਵਜੀਤ ਜੀ, ਮੈਂ ਚੰਡੀਗੜ੍ਹ ਵਿੱਚ ਹਾਂ
ਜੀ।
ਮੈਂ ਮੋਹਾਲੀ ਤੋਂ ਪ੍ਰਾਈਮ ਏਸ਼ੀਆ ਸਟੂਡੀਓ ਤੋਂ ਜਦੋਂ ਸ਼ਹਿਰ ਵਾਲੇ ਪਾਸੇ ਨੂੰ ਗਿਆ, ਅਸੀਂ ਗੁਰਦੁਆਰਾ ਅੰਬ ਸਾਹਿਬ ਵਾਲੀ ਸੜਕ ਤੋਂ ਲੰਘਣਾ ਸੀ। ਉੱਥੋਂ ਅੱਗੇ ਜਿੰਨੀਆਂ ਸੜਕਾਂ ਚੰਡੀਗੜ੍ਹ ਨੂੰ ਜਾਂਦੀਆਂ ਸੀ, ਸਾਰੀਆਂ 'ਤੇ ਪੁਲਿਸ ਦੇ ਨਾਕੇ ਸੀ। ਜਿੱਥੇ ਅਸੀਂ ਗਏ ਜਿਹੜੇ ਫੰਕਸ਼ਨ 'ਤੇ, ਉੱਥੇ ਜਿੰਨੇ ਗੈਸਟ ਆਏ ਸੀ ਉਹ ਸਾਰੇ ਕਹਿੰਦੇ ਸੀ ਸਾਡੀਆਂ ਗੱਡੀਆਂ ਰੋਕ ਕੇ ਚੈੱਕ ਕੀਤਾ ਗਿਆ, ਤੁਸੀਂ ਕਿੱਥੇ ਚੱਲੇ ਜੇ? ਤੇ ਅਸੀਂ ਆਖਿਆ ਜੀ ਪਰਿਵਾਰਕ ਸਮਾਗਮ, ਤੁਸੀਂ ਵਿਖਾਓ ਕੀ ਸਮਾਗਮ ਹੈ, ਕਿੱਥੇ ਸਮਾਗਮ, ਕਾਹਦਾ ਸਮਾਗਮ। ਉਹ ਕਹਿੰਦੇ ਇੰਨੇ ਸਵਾਲ ਕੀਤੇ ਜਾਂਦੇ ਸੀ। ਅਸੀਂ ਵੀ ਉੱਥੇ ਨਾਕੇ 'ਤੇ ਤਕਰੀਬਨ 20 ਮਿੰਟ ਫਸੇ ਰਹੇ, ਕੱਲੀ ਕੱਲੀ ਗੱਡੀ ਚੈੱਕ ਕਰ ਕਰਕੇ ਲੰਘਾਈ ਜਾ ਰਹੀ ਸੀ। ਹਰ ਪਾਸੇ ਸੀ। ਜਦੋਂ ਅਸੀਂ ਵਾਪਸ ਆਏ ਹਾਂ, ਮੈਂ ਤੁਹਾਡੇ ਵਾਸਤੇ ਵੀ ਮਿੱਥੇ ਸਮੇਂ ਤੋਂ ਅੱਧੇ ਘੰਟੇ ਤੋਂ ਵੱਧ ਲੇਟ ਪਹੁੰਚਿਆ, ਕਿਉਂਕਿ ਜਿਹੜੇ ਪਾਸੇ ਨੂੰ ਅਸੀਂ ਜਾਈਏ ਵਾਪਸੀ ਤੇ ਫਿਰ ਰਸਤੇ ਬੰਦ ਸੀ, ਯਾਨੀ ਮੋਹਾਲੀ ਵਾਲੇ ਚੰਡੀਗੜ੍ਹ ਨਹੀਂ ਜਾ ਸਕਦੇ, ਚੰਡੀਗੜ੍ਹ ਵਾਲੇ ਮੋਹਾਲੀ ਨਹੀਂ ਆ ਸਕਦੇ, ਇਹ ਹਾਲਤ ਬਣੀ ਸੀ। ਅਸੀਂ 5-7 ਕਿਲੋਮੀਟਰ ਦਾ ਗੇੜਾ ਕੱਢ ਕੇ ਪਾਸਿਆਂ ਤੋਂ ਘੁੰਮ ਘੁਮਾ ਕੇ ਤਿੰਨ ਥਾਵਾਂ ਤੋਂ ਸਾਨੂੰ ਗੱਡੀ ਬੈਕ ਕਰਨੀ ਪਈ, ਫਿਰ ਅਸੀਂ ਪਹੁੰਚੇ। ਇੱਥੇ ਬਹੁਤ ਸਾਰੀਆਂ ਥਾਵਾਂ 'ਤੇ ਸਾਨੂੰ ਲੋਕਾਂ ਨੇ ਦੱਸਿਆ ਕਿ ਹਰਿਆਣੇ ਦੀ ਪੁਲਿਸ ਵੀ ਲੱਗੀ ਪਈ ਹੈ। ਅਸੀਂ ਪੰਜਾਬ ਦੇ ਪੁਲਿਸ ਦੇ ਇੱਕ ਅਫਸਰ ਦਾ ਇਹ ਬਿਆਨ ਸੁਣਿਆ ਕਿ ਹਰਿਆਣੇ ਦੀ ਪੁਲਿਸ ਇੱਥੇ ਨਹੀਂ ਆ ਸਕਦੀ, ਜੇ ਆਵੇਗੀ ਤੇ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਮੈਨੂੰ ਨਹੀਂ ਪਤਾ ਕੀ ਕਰ ਦੇਣਗੇ, ਪਰ ਲੋਕ ਇਹ ਕਹਿੰਦੇ ਆ ਕਿ ਉਹਨਾਂ ਨੇ ਹਰਿਆਣੇ ਦੀ ਪੁਲਿਸ ਵੇਖੀ ਹੈ। ਚਲੋ ਇਹ ਜਾਣਨਾ ਕੰਮ ਜਾਣੇ। ਸਭ ਤੋਂ ਵੱਡਾ ਸਵਾਲ ਹੈ ਕਿ Panjab university ਪੰਜਾਬ ਵਿਰੋਧੀ ਸਾਜ਼ਿਸ਼ਾਂ ਦਾ ਇਹੋ ਜਿਹਾ ਅੱਡਾ ਬਣੀ ਹੈ ਜਿਹਦੇ ਖਿਲਾਫ ਵਿਦਿਆਰਥੀ ਵੀ ਗੁੱਸੇ ਵਿੱਚ ਆ, ਮੁਲਾਜ਼ਮ ਖਾਸ ਕਰਕੇ ਟੀਚਰ ਵੀ ਗੁੱਸੇ ਵਿੱਚ ਆ, ਸਾਰੇ ਪੰਜਾਬ ਦੇ ਲੋਕ ਵੀ ਗੁੱਸੇ 'ਚ ਆ।
ਅੱਜ ਜਦੋਂ ਰੋਹ ਭਰੇ ਮੁਜ਼ਾਹਰੇ ਵਾਸਤੇ ਲੋਕ ਆ ਰਹੇ ਸੀ, ਉਹਨਾਂ ਨੂੰ ਤੰਗ ਕੀਤਾ ਗਿਆ ਤੇ ਇਕੱਲੇ ਉਹ ਤੰਗ ਨਹੀਂ ਹੋਏ। ਚੰਡੀਗੜ੍ਹ ਤੇ ਮੋਹਾਲੀ ਦੇ ਉਹ ਲੋਕ ਜਿਨ੍ਹਾਂ ਨੇ ਆਪਣੇ ਆਮ ਕੰਮਾਂ ਕਾਰਾਂ ਵਾਸਤੇ ਇੱਕ ਦੂਜੀ ਥਾਂ ਜਾਣਾ, ਪ੍ਰਾਈਵੇਟ ਨੌਕਰੀਆਂ ਵਾਸਤੇ ਜਾਣਾ, ਦੁਕਾਨਾਂ ਖੋਲ੍ਹਣ ਵਾਸਤੇ ਜਾਣਾ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਹਾਈ ਕੋਰਟ ਜਾਣਾ, ਉਹ ਸਾਰੇ ਲੋਕ ਤੰਗ ਹੋਏ ਆ। Panjab university ਦੇ ਵਾਈਸ ਚਾਂਸਲਰ ਤੇ ਉਹਦੇ ਘੇਰੇ ਘੇਰੇ ਜੁੜੀ ਇੱਕ ਇਹੋ ਜਿਹੀ ਜੁੰਡੀ ਦਾ ਕਰਕੇ ਜਿਹੜੀ ਆਏ ਦਿਨ ਕੋਈ ਨਾ ਕੋਈ ਨਵੀਂ ਸਾਜ਼ਿਸ਼ ਕਰਦੀ ਰਹਿੰਦੀ ਆ। ਉਹ ਸਾਜ਼ਿਸ਼ਾਂ ਦੇ ਵਿੱਚ ਕੇਂਦਰ ਸਰਕਾਰ ਤੋਂ ਨੋਟੀਫਿਕੇਸ਼ਨ ਜਾਰੀ ਕਰਾਤਾ, ਜਾਰੀ ਕੀਤਾ ਨੋਟੀਫਿਕੇਸ਼ਨ ਰੱਦ ਕਰਵਾਤਾ, ਰੱਦ ਕਰਵਾਇਆ ਨੂੰ ਫਿਰ ਥੋੜ੍ਹੇ ਮਿੰਟਾਂ ਬਾਅਦ ਹੀ ਸੋਧ ਕੇ ਕਰਵਾਤਾ, ਫਿਰ ਅਗਲੇ ਦਿਨ ਰੱਦ ਕਰਵਾਤਾ। ਇੱਕੋ ਮੁੱਦੇ ਤੇ 3 ਦਿਨਾਂ 'ਚ 4 ਨੋਟੀਫਿਕੇਸ਼ਨ ਜਾਰੀ ਹੋ ਗਏ, ਸਿਰਫ ਇਸ ਕਰਕੇ ਕਿ ਇਸ ਯੂਨੀਵਰਸਿਟੀ 'ਚ ਇੱਕ ਟੋਲੀ ਇਹੋ ਜਿਹੀ ਬੈਠੀ ਆ ਜਿਹੜੀ ਪੰਜਾਬੀਆਂ ਨੂੰ ਪਤਾ ਨਹੀਂ ਕੋਈ ਸਬਕ ਸਿਖਾਉਣਾ ਚਾਹੁੰਦੀ ਆ। ਜੇ ਇਸ ਤਰ੍ਹਾਂ ਇਹ ਕਰਨਗੇ ਤੇ ਇਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਜਦੋਂ ਕਾਂਗਰਸ ਦੀਆਂ ਸਰਕਾਰਾਂ ਹੁੰਦੀਆਂ ਸੀ, ਪੰਜਾਬ ਤੇ ਪੰਜਾਬੀਆਂ ਨਾਲ ਇਸ ਤਰ੍ਹਾਂ ਦੀਆਂ ਖੇਡਾਂ ਖੇਡੀਆਂ ਗਈਆਂ ਤੇ ਉਹਦਾ ਨਤੀਜਾ ਕੀ ਨਿਕਲਿਆ ਸੀ, ਇਹ ਚੇਤਾ ਕਰ ਲੈਣਾ ਚਾਹੀਦਾ
ਜੀ।
ਪੰਜਾਬ ਦੇ ਲੋਕ ਭੜਕ ਉੱਠੇ ਸਨ, ਸੰਭਾਲਣੇ ਔਖੇ ਹੋ ਗਏ ਸਨ। ਤੁਸੀਂ ਪੰਜਾਬ ਦੇ ਲੋਕਾਂ ਨੂੰ ਕਿਉਂ ਛੇੜਦੇ ਹੋ? ਹੁਣ ਜਦੋਂ ਸਾਰਾ ਕੁਝ ਮਾਮਲਾ ਠੱਪ ਹੁੰਦਾ ਪਿਆ, ਫਿਰ ਹਰਿਆਣੇ ਚੋਂ ਮੰਗ ਕੀਤੀ ਜਾ ਰਹੀ ਹੈ ਇਸ Panjab university ਸਾਨੂੰ ਆਹ ਵੀ ਹੱਕ ਦਿੱਤਾ ਜਾਵੇ, ਉਹ ਵੀ ਦਿੱਤਾ ਜਾਵੇ, ਉਹ ਵੀ ਦਿੱਤਾ ਜਾਵੇ। ਪਹਿਲਾਂ ਤੁਹਾਨੂੰ ਕੱਢਿਆ ਕਿਹਨੇ ਸੀ? ਤੁਸੀਂ ਛੱਡ ਕੇ ਕਿਉਂ ਗਏ ਸੀ? ਤੁਹਾਡੇ ਜਿਹੜੇ ਮੁੱਖ ਮੰਤਰੀ ਨੇ ਪਹਿਲਾਂ ਪੰਜਾਬ ਦੇ ਨਾਲੋਂ ਹਰਿਆਣੇ ਦੇ ਸਾਰੇ ਕਾਲਜ ਤੋੜੇ, ਫਿਰ ਉਹਨੇ ਪੰਜਾਬ ਦੀ ਸੈਨੇਟ ਨਾਲੋਂ ਵੀ ਆਪਣਾ ਸਾਰਾ ਸੰਬੰਧ ਤੋੜ ਲਿਆ। ਉਸੇ ਦਾ ਪਰਿਵਾਰ ਸਭ ਤੋਂ ਅੱਗੇ ਲੱਗ ਕੇ ਕਹਿੰਦਾ ਕਿ ਫਿਰ ਯੂਨੀਵਰਸਿਟੀ ਚ ਆਉਣਾ। ਤੁਸੀਂ ਤਮਾਸ਼ਾ ਕੀ ਬਣਾਇਆ ਪਿਆ? ਇਹਦੇ ਤੋਂ ਲੋਕਾਂ ਦੇ ਮਨ 'ਚ ਇੱਕ ਗੱਲ ਘਰ ਕਰਦੀ ਜਾਂਦੀ ਹੈ ਕਿ ਸਾਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ। ਇਹ ਪ੍ਰਭਾਵ ਦੂਰ ਕਰਨ ਦੀ ਲੋੜ ਹੈ, ਕੇਂਦਰ ਸਰਕਾਰ ਇਹਨੂੰ ਦੂਰ ਕਰਨ ਦਾ ਯਤਨ ਕਰੇ। ਅੱਜ ਵੀ ਯੂਨੀਵਰਸਿਟੀ 'ਚ ਵੜਨ ਤੋਂ ਜਿਸ ਤਰ੍ਹਾਂ ਲੋਕਾਂ ਨੂੰ ਰੋਕਿਆ ਗਿਆ, ਲੋਕੀ ਫਿਰ ਸਾਰੇ ਇਹਨਾਂ ਦੇ ਪ੍ਰਬੰਧ ਤੋੜ ਕੇ, ਪੁਲਿਸ ਵਾਲਿਆਂ ਦੇ ਨਾਕੇ ਤੋੜ ਕੇ ਯੂਨੀਵਰਸਿਟੀ 'ਚ ਜਾ ਵੜੇ। ਜਿਹੜੇ ਡੰਡਿਆਂ ਨਾਲ ਲਾਠੀਚਾਰਜ ਕਰਨਾ ਸ਼ੁਰੂ ਕੀਤਾ, ਉਹ ਵੀ ਲੋਕਾਂ ਨੇ ਪੁਲਿਸ ਤੋਂ ਖੋਹ ਲਏ। ਫਿਰ ਪੱਲੇ ਕੀ ਰਹਿ ਗਿਆ ਇਹਨਾਂ ਦੇ?
ਜੀ।
ਇੱਕ ਪਾਸੋਂ ਇਹ ਜਾ ਕੇ ਕਹਿਣਾ ਕਿ ਅਸੀਂ ਪੰਜਾਬੀਆਂ ਦੀ, ਅਸੀਂ ਸਿੱਖਾਂ ਦੇ, ਅਸੀਂ ਸਾਰਿਆਂ ਦੇ ਬਹੁਤ ਹਿਤੈਸ਼ੀ ਹਾਂ, ਦੂਸਰੇ ਪਾਸੋਂ ਇਸ ਤਰ੍ਹਾਂ ਦੇ ਕਦਮ ਚੁੱਕਣੇ ਕਿ ਜਿਹੜਾ ਵੀ ਕੋਈ ਚੁੱਕਦਾ ਪਿਆ ਉਹਨੂੰ ਸੋਚਣਾ ਚਾਹੀਦਾ ਕਿ ਇਹੋ ਜਿਹੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਜਿਨ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਰੋਸ ਪੈਦਾ ਹੁੰਦਾ। ਇਹ ਚੇਤਾ ਰੱਖਣਾ ਚਾਹੀਦਾ ਕਿ ਉਰਦੂ ਦਾ ਸ਼ੇਰ ਆ, वो वक्त भी देखा तारीख की घड़ियों ने, लम्हों ने खता की थी सदियों ने सजा पाई। ਅੱਗੇ ਪਲਾਂ ਦੀਆਂ ਗਲਤੀਆਂ ਸਾਲਾਂ ਬੱਧੀ ਅਸੀਂ ਭੁਗਤ ਚੁੱਕੇ ਹਾਂ। ਹੁਣ ਹਰ ਗੱਲ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਚੋਭਾਂ ਨਹੀਂ ਲਾਉਣੀਆਂ ਚਾਹੀਦੀਆਂ, ਇਸ ਤਰ੍ਹਾਂ ਦੇ ਟੁਣਕੇ ਨਹੀਂ ਮਾਰਨੇ ਚਾਹੀਦੇ, ਕੁਝ ਲਿਹਾਜ਼ ਕਰੋ।
ਜੀ ਪੰਨੂ ਸਾਹਿਬ, ਇੱਕ ਸਾਲ ਪਹਿਲਾਂ ਤਿਰੂਪਤੀ ਮੰਦਿਰ ਤੋਂ ਖਬਰਾਂ ਆਈਆਂ ਸੀ ਕਿ ਉੱਥੇ ਪ੍ਰਸਾਦ ਦਾ ਰੌਲਾ, ਉਹਦੇ ਵਿੱਚ ਪਸ਼ੂਆਂ ਦੀ ਚਰਬੀ ਮਿਲੀ ਹੋਈ, ਇਸ ਤਰ੍ਹਾਂ ਦੀਆਂ ਖਬਰਾਂ ਸੀਗੀਆਂ। ਹੁਣ ਖਬਰਾਂ ਨੇ ਕਿ ਉੱਥੇ ਕੁਝ ਕੰਪਨੀਆਂ ਜਿਹੜੀਆਂ ਘਿਓ ਸਪਲਾਈ ਕਰਦੀਆਂ, ਮੱਖਣ ਸਪਲਾਈ ਕਰਦੀਆਂ, ਬਲੈਕ ਲਿਸਟ ਨੇ ਤੇ ਉਹਨਾਂ ਨੇ 68 ਲੱਖ ਕਿਲੋ ਘਿਓ ਸਪਲਾਈ ਕਰ ਦਿੱਤਾ। ਇਹ ਕੀ ਕੁਝ ਚੱਲ ਰਿਹਾ ਜੀ?
ਇਹ ਜਿਹੜਾ 68 ਲੱਖ ਕਿਲੋ ਹੈ, ਇਹ ਘਿਓ ਜਦੋਂ ਸਪਲਾਈ ਹੋਇਆ, ਉਸ ਸੰਸਾਰ ਪ੍ਰਸਿੱਧ ਧਰਮ ਸਥਾਨ ਦੀ ਜਿਹੜੀ ਪ੍ਰਬੰਧਕੀ ਕਮੇਟੀ ਆ, ਉਹਦੇ ਪ੍ਰਬੰਧਕ ਕਿਹੜੀ ਨੀਂਦੇ ਸੁੱਤੇ ਸਨ, ਉਹ ਕਾਹਦੇ ਲਈ ਰੱਖੇ ਹੋਏ ਨੇ ਉੱਥੇ
ਜੀ?
ਕੀ ਉਹਨਾਂ ਚੋਂ ਕਿਸੇ ਨੂੰ ਨਹੀਂ ਪਤਾ ਲੱਗਾ ਇਹ ਘਿਓ ਕਿਸ ਤਰ੍ਹਾਂ ਆ ਰਿਹਾ ਤੇ ਕਿਸ ਤਰ੍ਹਾਂ ਜਾ ਰਿਹਾ। ਇੱਕ ਇਹੋ ਜਿਹੀ ਫੈਕਟਰੀ ਜਿਹਦੇ ਕੋਲ ਆਪਣਾ ਕੋਈ ਪ੍ਰਬੰਧ ਨਹੀਂ। ਰਿਕਾਰਡ ਤੋਂ ਪਤਾ ਲੱਗ ਗਿਆ ਕਿ ਉਹਨਾਂ ਨੇ ਬਾਜ਼ਾਰ ਚੋਂ ਦੁੱਧ ਨਹੀਂ ਖਰੀਦਿਆ, ਕਿਸੇ ਡੇਅਰੀ ਤੋਂ ਦੁੱਧ ਨਹੀਂ ਖਰੀਦਿਆ ਤੇ ਘਿਓ ਬਣਾ ਕੇ ਸਪਲਾਈ ਕਰਤਾ। ਘਿਓ ਕਾਹਦਾ ਬਣਾਇਆ ਸੀ ਉਹਨਾਂ ਨੇ? ਇਹ ਗੱਲ ਸਾਫ਼ ਦੱਸਦੀ ਆ ਕਿ ਉਹ ਸਾਰਾ ਨਕਲੀ ਮਾਲ ਸਪਲਾਈ ਕੀਤਾ ਗਿਆ। ਕਿਹਨਾਂ ਨੂੰ ਸਪਲਾਈ ਕੀਤਾ ਗਿਆ? ਆਮ ਤੌਰ ਤੇ ਕਿਹਾ ਜਾਵੇਗਾ ਕਿ ਜਿਹੜੇ ਸ਼ਰਧਾਲੂ ਆਉਂਦੇ ਸੀ, ਆਮ ਲੋਕ ਸੀ, ਉਹਨਾਂ ਦੇ ਢਿੱਡ 'ਚ ਪੈ ਗਿਆ, ਉਹਨਾਂ ਨੂੰ ਬਿਮਾਰੀਆਂ ਲੱਗਣਗੀਆਂ, ਉਹ ਦੁਖੀ ਹੋਣਗੇ। ਪਰ ਇੱਕ ਦੂਸਰਾ ਪਾਸਾ ਵੀ ਆ ਜਿਹੜਾ ਅੱਖੋਂ ਪਰੋਖਾ ਨਹੀਂ ਕਰਨਾ ਚਾਹੀਦਾ। ਉਹ ਇਹ ਕਿ ਇਸ ਘਿਓ ਦਾ ਪ੍ਰਸ਼ਾਦ ਚੜਾਉਣਾ ਕਿੱਥੇ ਸੀ? ਭਗਵਾਨ ਦੇ। ਲੋਕੀ ਕਹਿੰਦੇ ਆ ਕਿ ਹੋਰ ਜੋ ਮਰਜ਼ੀ ਹੋਵੇ, ਭਗਵਾਨ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਭਾਰਤ ਦੇ ਠੱਗਾਂ ਦੇ ਵਾਰੇ ਵਾਰੇ ਜਾਈਏ ਕਿ ਇਹਨਾਂ ਨੇ ਭਗਵਾਨ ਨੂੰ ਵੀ ਅੱਖੀ ਘੱਟਾ ਪਾ ਕੇ ਬੇਵਕੂਫ ਬਣਾਉਣਾ ਸ਼ੁਰੂ ਕੀਤਾ ਹੋਇਆ।
ਜੀ।
ਧਰਮ ਦੇ ਨਾਂ ਦੇ ਉੱਤੇ ਕਿਹੜਾ ਪੁੱਠਾ ਕੰਮ ਨਹੀਂ ਹੋਣ। ਇਹ ਹੁਣ ਇਸ ਮੰਦਰ ਦਾ ਮਾਮਲਾ ਆ ਗਿਆ। ਪਹਿਲਾਂ ਧਰਮ ਸਥਾਨ ਦਾ ਮਾਮਲਾ ਆਇਆ ਸੀ ਕਿ ਉੱਥੇ ਗਾਂ ਦੀ ਕਹ ਲਓ, ਕਿਸੇ ਦੀ ਕਹ ਲਓ, ਚਰਬੀ ਵਾਲਾ ਘਿਓ ਜਿਹੜਾ ਸੀ ਉਹ ਚੜਾਇਆ ਗਿਆ। ਸਾਡੇ ਪੰਜਾਬ ਦੇ ਵਿੱਚ 1982-83 ਦੀਆਂ ਗੱਲਾਂ, ਇੱਕ ਫਰਮ ਫੜੀ ਗਈ ਜਿਹੜੀ ਸ਼ੁੱਧ ਬਨਸਪਤੀ ਘੀ ਬਣਾ ਕੇ ਵੇਚਦੀ ਰਹੀ ਤੇ ਬਾਅਦ ਚ ਪਤਾ ਲੱਗਾ ਉਹ 'ਚ ਗਾਂ ਦੀ ਚਰਬੀ ਪੈਂਦੀ ਸੀ। ਇਹ ਗੱਲ ਸਾਬਤ ਹੋ ਗਈ, ਦੋਸ਼ੀਆਂ ਨੂੰ ਸਜ਼ਾ ਹੋ ਗਈ ਔਰ ਬਹੁਤ ਲੰਮੀ ਕੈਦ, ਸ਼ਾਇਦ ਉਮਰ ਕੈਦ ਦੇ ਬਰਾਬਰ ਸੀ। ਜਦੋਂ ਕੱਟ ਕੇ ਆਏ ਤੇ ਜਿਸ ਦਿਨ ਉਹ ਰਾਤ ਨੂੰ ਘਰ ਪਹੁੰਚੇ, ਅਗਲੇ ਦਿਨ ਉਹਨਾਂ ਦੇ ਘਰ ਦੁਪਹਿਰ ਦੇ ਖਾਣੇ ਦੇ ਉੱਤੇ ਮੁੱਖ ਮਹਿਮਾਨ ਪੰਜਾਬ ਦਾ ਉਸ ਵਕਤ ਦਾ ਮੁੱਖ ਮੰਤਰੀ ਸੀ। ਉਹ ਕਿਹੜੀ ਪਾਰਟੀ ਦਾ ਮੈਂ ਨਹੀਂ ਨਾਂ ਲੈਣਾ।
ਜੀ
ਪੰਜਾਬ ਦੇ ਲੋਕਾਂ ਨੂੰ ਇਹ ਪਤਾ ਕਰਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਸ਼ੁੱਧ ਬਨਸਪਤੀ ਘੀ ਦੇ ਵਿੱਚ ਗਾਂ ਦੀ ਚਰਬੀ ਕੌਣ ਪਾਉਂਦਾ ਸੀ, ਸਜ਼ਾ ਕਿਹਨੂੰ ਹੋਈ ਸੀ। ਇਹ ਗੱਲ ਜਦੋਂ ਇਹ ਕਹਿੰਦੇ ਨਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ, ਧੋਖਾਧੜੀ, ਫਰਾਡ, ਆਮ ਲੋਕਾਂ ਨੂੰ ਲੁੱਟਣ, ਬੇਵਕੂਫ ਬਣਾਉਣ, ਉਹਦੇ ਵਿੱਚ ਵੀ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ। ਧਰਮ ਸਥਾਨਾਂ ਦੇ ਬੈਠੇ ਧਾਰਮਿਕ ਦੇ ਪ੍ਰਬੰਧਕਾਂ ਵੱਲੋਂ ਰੱਬ ਦੇ ਅੱਖੀ ਘੱਟਾ ਪਾਉਣ ਦੇ ਵਿੱਚ ਵੀ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ। ਹਰ ਥਾਂ ਤੇ ਉੱਤੇ, ਹਰ ਰਾਜ ਵਿੱਚ ਤੁਹਾਨੂੰ ਇਹੋ ਜਿਹੇ ਲੋਕ ਲੱਭ ਜਾਂਦੇ ਆ।
ਜਿਹੜੇ ਇਹ ਕੰਮ ਕਰਦੇ ਪਏ ਆ, ਇਹ ਹੋਣਾ ਨਹੀਂ ਚਾਹੀਦਾ। ਲੋਕਾਂ ਦੀ ਸ਼ਰਧਾ ਨਾਲ ਖਿਲਵਾੜ ਕੀਤਾ ਜਾ ਰਿਹਾ।
ਜੀ, ਅਗਲੀ ਗੱਲ ਪੰਨੂ ਸਾਹਿਬ ਪੰਜਾਬ ਪੁਲਿਸ ਦੀ ਕਰਦੇ ਆ। ਉਹ ਕਹਿੰਦੇ ਟ੍ਰੈਫਿਕ ਨਿਯਮਾਂ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇਗਾ ਤੇ ਨਾਲ ਦੀ ਨਾਲ ਜਿਹੜੀਆਂ ਗੱਡੀਆਂ ਮੋਡੀਫਾਈ ਕੀਤੀਆਂ ਗਈਆਂ ਨੇ ਉਧਰ ਵੀ ਕਾਰਵਾਈ ਕੀਤੀ ਜਾਵੇਗੀ। ਇਸ ਖਬਰ ਨੂੰ ਕਿਵੇਂ ਦੇਖਦੇ ਹਾਂ?
ਖਬਰ ਸੁਲੱਖਣੀ ਆ, ਪਰ ਖਬਰ ਅਖਬਾਰ 'ਚ ਛਾਪ ਕੇ ਫਾਈਲ ਵਿੱਚ ਹੀ ਰੱਖਣੀ ਆ, ਇਹ ਤੇ ਹੋਣਾ ਕੱਖ ਨਹੀਂ।
ਜੀ
ਜੇ ਹੋਣਾ ਹੋਵੇ ਤੇ ਪੰਜਾਬ ਪੁਲਿਸ ਇਹ ਦੱਸੇ ਕਿ ਮੈਂ ਡਬਲ ਦੀ ਥਾਂ ਤੇ ਟ੍ਰਿਪਲ ਰਾਈਡਿੰਗ ਮੋਟਰਸਾਈਕਲ ਸਕੂਟਰ ਤੇ ਤਿੰਨ ਚੜ੍ਹਿਆਂ ਦੀ ਗੱਲ ਨਹੀਂ ਕਰਦਾ, ਚਾਰ ਚੜ੍ਹਿਆਂ ਨੂੰ, ਪੰਜ ਚੜ੍ਹਿਆਂ ਨੂੰ, ਛੇ ਚੜ੍ਹਿਆਂ ਨੂੰ, ਇੱਕ ਦਿਨ ਅਸੀਂ ਸੱਤ ਚੜ੍ਹੇ ਵੀ ਵੇਖੇ ਆ। ਹੁਣ ਤੱਕ ਕਿੰਨਿਆਂ ਨੂੰ ਫੜ ਕੇ ਸੜਕ ਤੇ ਪਾਸੇ ਖੜ੍ਹੇ ਕਰਕੇ ਉਹਨਾਂ ਦਾ ਚਲਾਨ ਕੀਤਾ। ਅਖਬਾਰਾਂ ਵਿੱਚ ਫੋਟੋ ਛਪਦੀਆਂ, ਖਬਰਾਂ ਛਪਦੀਆਂ। ਇੱਕ ਦਿਨ ਇੱਕ ਅਖਬਾਰ ਨੇ ਦੋ ਫੋਟੋ ਛਾਪੀਆਂ, ਉਹਨਾਂ 'ਚ ਇੱਕ ਦੇ ਵਿੱਚ ਪੁਲਿਸ ਵਾਲੇ ਤਿੰਨ ਚੜ੍ਹੇ ਸੀ, ਆਮ ਪੁਲਿਸ ਵਾਲੇ, ਤੇ ਇੱਕ ਦੇ ਵਿੱਚ ਟ੍ਰੈਫਿਕ ਪੁਲਿਸ ਵਾਲੇ ਤਿੰਨ ਚੜ੍ਹੇ ਜਾਂਦੇ ਸੀ। ਨੰਬਰ ਤੇ ਪਲੇਟ ਦੇ ਉੱਤੇ ਲਿਖਿਆ ਦਿਸਦਾ ਸੀ ਕਿ ਉਹਨਾਂ ਦਾ ਚਲਾਨ ਕਿਸੇ ਨੇ ਕਰਤਾ। ਇੱਦਾਂ ਦੇ ਕੰਮ ਬਹੁਤ ਹੋਣ ਡਏ ਆ। ਹੁਣ ਇਹ ਕਹਿੰਦੇ ਆ ਜੀ ਜਿਹਨੇ ਗੱਡੀ ਦੇ ਟਾਇਰ ਚੌੜੇ ਕੀਤੇ ਆ, ਜਿਹਨੇ ਗੱਡੀ ਦੀ ਬਾਡੀ ਬਦਲੀ ਆ, ਜਿਹਨੇ ਕੁਝ ਆਹ ਕੀਤਾ ਉਹ ਕੀਤਾ। ਇੱਥੇ ਗਲੀਆਂ 'ਚ ਹਾਥੀ ਦੇ ਡਿੰਗਣ ਵਰਗੇ ਗੜੈਂ ਗੜੈਂ ਕਰਦੇ ਹਾਰਨ ਲਾ ਕੇ ਤੁਰੇ ਫਿਰਦੇ ਨੇ, ਹੂਟਰ ਵਜਾਉਂਦੇ ਨੇ। ਤੁਸੀਂ ਕਿੰਨਿਆਂ ਕੁ ਦੇ ਚਲਾਨ ਕਰਦੇ? ਜਦੋਂ ਚਲਾਨ ਕਰਨ ਲੱਗਦੇ ਆ, ਉਹ ਜਿਹੜੇ ਛੋਕਰੇ ਕੰਮ ਕਰਦੇ ਆਪਣੀਆਂ ਗੱਡੀਆਂ ਦੇ ਨਾਲ, ਉਸ ਵੇਲੇ ਨੰਬਰ ਮਿਲਾ ਕੇ ASI ਨੂੰ ਜਾਂ ਹਵਾਲਦਾਰ ਨੂੰ ਕਹਿੰਦੇ ਆ ਗੱਲ ਕਰ। ਉਹ ਕਹਿੰਦਾ ਮੈਂ ਨਹੀਂ ਗੱਲ ਕਰਨੀ। ਉਹ ਸਪੀਕ ਫੋਨ ਲਾ ਦਿੰਦੇ ਆ ਤੇ ਸਪੀਕ ਫੋਨ ਦੇ ਵਿੱਚ ਕੋਈ ਲੀਡਰ ਦਬਕਾ ਮਾਰ ਕੇ ਕਹਿੰਦਾ ਭਲਕੇ ਨੌਕਰੀ ਕਰਨੀ ਕਿ ਵਰਦੀ ਤੇਰੀ ਲੁਹਾ ਦਿਆਂ। ਲੋਕਾਂ ਨੂੰ ਡਰਾਇਆ ਜਾ ਰਿਹਾ। ਤੁਸੀਂ ਪਰਚੇ ਦਰਜ ਕਰਨੇ ਆ ਤੇ ਜਿਹੜੇ ਨਿਯਮਾਂ ਦੀ ਉਲੰਘਣਾ ਕਰਦੇ ਉਹਨਾਂ ਇਕੱਲਿਆਂ ਤੇ ਨਾ ਕਰੋ। ਇਹ ਪੱਕਾ ਕਰ ਦਿਓ ਕਿ ਇਹੋ ਜਿਹੇ ਮਾਮਲੇ ਜਿਹੜੇ ਲੀਡਰ ਨੇ ਫੋਨ ਕਰਕੇ ਆਖਿਆ ਇਹਦੇ ਖਿਲਾਫ ਖਬਰਦਾਰ ਚਲਾਨ ਕੀਤਾ, ਉਸ ਲੀਡਰ ਦੇ ਉੱਤੇ ਵੀ ਪਰਚਾ ਦਰਜ ਕਰੋ, ਤਾਂ ਇਹ ਕੰਮ ਰੁਕ ਸਕਦਾ। ਪਿਛਲਾ ਤਜਰਬਾ ਦੱਸਦਾ ਕਿ ਜਦੋਂ ਵੀ ਨਿਯਮ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਲੀਡਰ ਤੇ ਵੱਡੇ ਅਫਸਰ ਉਹ ਨਹੀਂ ਲਾਗੂ ਹੋਣ ਦਿੰਦੇ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਉੱਤਰ ਪ੍ਰਦੇਸ਼ ਦੀ। ਪਤਾ ਲੱਗਿਆ ਉੱਥੇ ਕਿ ਸਰਕਾਰੀ ਸਕੀਮ ਦਾ ਫਾਇਦਾ ਲੈਣ ਦੇ ਲਈ ਫਰਜ਼ੀ ਵਿਆਹ ਦਾ ਕੰਮ ਸਿਖਰਾਂ ਤੇ ਚੱਲਦਾ ਪਿਆ। ਜਿਹੜੇ ਪਹਿਲਾਂ ਵਿਆਹੇ ਨੇ ਉਹ ਫਿਰ ਤੋਂ ਵਿਆਹ ਕਰਾ ਰਹੇ ਨੇ। ਇਹ ਮਾਮਲਾ ਕੀ ਹੈ ਜੀ? ਕੀ ਉੱਥੇ ਕਿਸੇ ਨੂੰ ਪਤਾ ਨਹੀਂ ਲੱਗਦਾ ਪਿਆ?
ਅੱਜ ਇੱਕ ਅਖਬਾਰ ਨੇ ਇਸ ਬਾਰੇ ਬੜੀ ਲੰਬੀ ਚੌੜੀ ਰਿਪੋਰਟ ਛਾਪੀ ਹੈ, ਜਿਹਦੀ ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਇੱਕ ਜੋੜਾ ਵਿਆਹਿਆ ਹੋਇਆ, ਉਹੀ ਦੋਵੇਂ ਮੀਆਂ ਬੀਵੀ ਨਵੇਂ ਸਿਰਿਓਂ ਫਿਰ ਉਹ ਪੁਰਾਣੇ ਕੱਪੜੇ ਜਿਹੜੇ ਸੀ ਧੋ ਧਾ ਕੇ, ਡਰਾਈ ਕਲੀਨ ਕਰਾ ਕੇ, ਪ੍ਰੈਸ ਮਾਰ ਕੇ ਪਾਏ ਤੇ ਆਪੋ ਵਿੱਚ ਵਿਆਹ ਕਰਾਉਣ ਵਾਸਤੇ ਉੱਥੇ ਪਹੁੰਚ ਗਏ ਜਿੱਥੇ ਸਮੂਹਿਕ ਵਿਆਹ ਹੋਣੇ ਸੀ।
ਉੱਥੇ ਜਾ ਕੇ ਤੇ ਫੜੇ ਗਏ। ਪਤਾ ਲੱਗ ਗਿਆ ਕਿ ਇਹਨਾਂ ਤੇ ਮੈਰਿਜ ਸਰਟੀਫਿਕੇਟ ਪਹਿਲਾਂ ਹੀ ਬਣਿਆ ਹੋਇਆ ਤੇ ਫਿਰ ਆ ਗਏ ਆਪੋ ਵਿੱਚ ਵਿਆਹ ਕਰਾਉਣ, ਉਹੋ ਹੀ ਪਤੀ ਪਤਨੀ ਦੋਵੇਂ। ਔਰ ਇਹੋ ਜਿਹੇ ਇੱਕੋ ਥਾਂ ਦੇ ਉੱਤੇ 100 ਤੋਂ ਵੱਧ ਲੋਕ ਫੜੇ ਗਏ।
ਜੀ।
ਹੁਣ ਕੋਈ ਵੀ ਪੁੱਛੇਗਾ ਕਿ ਜੇ ਅੱਗੇ ਹੀ ਪਤੀ ਪਤਨੀ ਆ ਤੇ ਦੁਬਾਰਾ ਵਿਆਹ ਕਰਾਉਣ ਦਾ ਉਹਨੂੰ ਇਹ ਕਿੱਥੋਂ ਜਿਹੜਾ ਸਨਕ ਸਵਾਰ ਹੋ ਗਈ, ਉਹਦਾ ਕਾਰਨ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਮੈਂ ਇੱਕ ਰਿਪੋਰਟ ਦੀ ਗੱਲ ਕੀਤੀ ਸੀ ਕਿ ਯੂਪੀ ਦੇ ਵਿੱਚ ਇੱਕ ਕੈਂਪ ਦੇ ਵਿੱਚ 1000 ਤੋਂ ਵੱਧ ਜੋੜਿਆਂ ਦੇ ਵਿਆਹ ਕੀਤੇ ਗਏ, ਸਮੂਹਿਕ ਵਿਆਹ। ਤੇ ਇੱਕ ਅਖਬਾਰ ਨੇ ਖਬਰ ਲਾਈ ਕਿ ਉਹਦੇ 'ਚ ਇੱਕ ਇੱਕ ਮੁੰਡੇ ਦਾ 5-5, 6-6, 8-8 ਕੁੜੀਆਂ ਨਾਲ ਵਿਆਹ ਕੀਤਾ ਗਿਆ, ਕਿਉਂਕਿ ਵਿਆਹ ਨਹੀਂ ਸੀ ਅਸਲ 'ਚ।
ਜੀ।
ਉਹ ਇਹ ਸੀ ਕਿ ਸਰਕਾਰ ਗ੍ਰਾਂਟ ਦਿੰਦੀ ਸੀ 60,000 ਰੁਪਈਆ ਗਰੀਬ ਘਰ ਦੀ ਕੁੜੀ ਨੂੰ ਵਿਆਹ ਕਰਾਉਣ ਵਾਸਤੇ, ਤੇ ਉਹ ਕੁੜੀਆਂ ਵਿਆਹ ਵਾਸਤੇ ਉੱਥੇ ਪਹੁੰਚ ਗਈਆਂ ਤੇ ਵਿਆਹ ਵਾਸਤੇ ਰਿਸ਼ਤਾ ਕੋਈ ਨਹੀਂ, ਮੁੰਡਾ ਕੋਈ ਨਹੀਂ ਸਾਹਮਣੇ ਖਲੋਤਾ, ਇੱਕੋ ਮੁੰਡਾ। ਉਹ ਪਹਿਲਾਂ ਇੱਕ ਕੁੜੀ ਦੇ ਗਲ 'ਚ ਵਰਮਾਲਾ ਪਾਵੇ, ਫਿਰ ਦੂਜੀ ਦੇ, ਫਿਰ ਤੀਜੀ ਦੇ, ਫੋਟੋ ਖਿਚਾਈ ਜਾ ਰਿਹਾ, ਕੁੜੀਆਂ ਨੂੰ ਪੈਸੇ ਮਿਲ ਰਹੇ। ਜਿਹੜੀਆਂ ਕੁੜੀਆਂ ਵਿਆਹ ਕਰਾ ਰਹੀਆਂ ਨੇ ਉਹ ਉਸ ਮੁੰਡੇ ਨੂੰ ਫੀਸ ਤੈਅ ਕੀਤੀ ਸੀ, ਕੁਝ ਕੁੜੀਆਂ ਨੇ 5000, ਕੁਝ ਕੁੜੀਆਂ ਨੇ 3000। ਉਹਦੇ ਵਿੱਚੋਂ ਕੁਝ ਜਿਹੜੇ ਅਫਸਰ ਸੀ ਉਹ ਹਿੱਸਾ ਲੈ ਰਹੇ ਸੀ। ਬੜਾ ਰੌਲਾ ਪਿਆ ਸੀ, ਗੱਲ ਠੱਪੀ ਗਈ। ਹੁਣ ਨਵੇਂ ਸਿਰੋਂ ਇਹ ਮਾਮਲਾ ਉੱਭਰਿਆ। ਇਹ ਖਬਰ ਬਰੇਲੀ ਦੀ ਆ। ਬਰੇਲੀ ਕੇ ਬਾਜ਼ਾਰ ਮੇਂ ਝੁਮਕਾ ਗਿਰਾ ਰੇ। ਇੱਥੇ ਝੁਮਕਾ ਨਹੀਂ, ਇੱਥੇ ਮਰਿਆਦਾ ਗਿਰੀ ਰੇ।
ਜੀ।
ਯੂਪੀ ਦੀ ਸਰਕਾਰ ਨੇ ਅੱਜਕੱਲ੍ਹ ਫੈਸਲਾ ਕੀਤਾ ਕਿ ਜਿਹੜੇ ਪਰਿਵਾਰਾਂ ਦੀ ਸਾਲਾਨਾ ਆਮਦਨ 3 ਲੱਖ ਤੋਂ ਘੱਟ ਹੈ, ਯਾਨੀ ਮਹੀਨੇ ਦੀ 25,000 ਤੋਂ ਘੱਟ ਹੈ, ਉਹਨਾਂ ਦੇ ਪਰਿਵਾਰਾਂ ਦੀਆਂ ਕੁੜੀਆਂ ਜੇ ਵਿਆਹ ਕਰਾਉਣਗੀਆਂ ਤੇ ਉਹਨਾਂ ਨੂੰ 1 ਲੱਖ ਰੁਪਈਆ ਖਰਚ ਦਿੱਤਾ ਜਾਵੇਗਾ। 1 ਲੱਖ ਰੁਪਈਆ ਜਿਹੜਾ ਦੇਣਾ, ਉਹ 'ਚ 60,000 ਰੁਪਈਆ ਨਗਦੀ ਹੋਵੇਗੀ। 25,000 ਰੁਪਈਏ ਦੇ ਗਿਫਟ, ਤੋਹਫੇ, ਕੱਪੜੇ ਤੇ ਹੋਰ ਸਮਾਨ ਉਹ ਖੜੇ ਪੈਰ ਦਿੱਤਾ ਜਾਵੇਗਾ। 60 ਤੇ 25 85, ਬਾਕੀ ਦਾ 15,000 ਉਹਨੂੰ ਦੂਸਰੇ ਖਰਚੇ ਕਰਨ ਵਾਸਤੇ, ਵਿਆਹ ਦੇ ਖਰਚੇ, ਕੱਪੜੇ ਲੱਤੇ ਵਾਸਤੇ ਦੇ ਦਿੱਤਾ ਜਾਵੇਗਾ। ਉਹ 1 ਲੱਖ ਰੁਪਈਆ ਸਰਕਾਰ ਤੋਂ ਲੈਣ ਵਾਸਤੇ ਵਿਆਹੇ ਹੋਏ ਜੋੜੇ ਦੁਬਾਰਾ ਜਾ ਕੇ ਆਪੋ ਵਿੱਚ ਵਿਆਹ ਕਰਾਉਣ ਵਾਸਤੇ ਲਾਈਨਾਂ 'ਚ ਖੜੇ ਹੋ ਗਏ ਆ ਵੀ ਚਲੋ 1 ਲੱਖ ਤੇ ਲਓ ਖਾਂ।
ਜੀ।
ਹੁਣ ਪੁਰਾਣੀਆਂ ਗੱਲਾਂ ਨਹੀਂ, ਜ਼ਮਾਨਾ ਬਦਲ ਗਿਆ ਥੋੜ੍ਹਾ ਜਿਹਾ। ਅੱਜ ਕੱਲ੍ਹ ਜਿਹੜੇ ਵਿਆਹਾਂ ਦੇ ਸਰਟੀਫਿਕੇਟ ਬਣਦੇ ਆ, ਭਾਵੇਂ ਉਹ ਸਰਟੀਫਿਕੇਟ ਕਿਸੇ ਧਰਮ ਸਥਾਨ ਦੇ ਹੋਣ, ਬਾਅਦ ਵਿੱਚ ਮੈਰਿਜ ਰਜਿਸਟਰ ਕਰਨੀ ਜ਼ਰੂਰੀ ਕਰ ਦਿੱਤੀ ਗਈ। ਰਜਿਸਟ੍ਰੇਸ਼ਨ ਜਦੋਂ ਹੁੰਦੀ ਆ, ਉਹਦੇ 'ਚ ਪਹਿਲੀ ਗੱਲ ਆਧਾਰ ਕਾਰਡ ਮੰਗਿਆ ਜਾਂਦਾ, ਮੁੰਡੇ ਦਾ ਵੀ ਤੇ ਕੁੜੀ ਦਾ ਵੀ। ਜਦੋਂ ਆਧਾਰ ਕਾਰਡ ਮੰਗਿਆ ਜਾਂਦਾ ਤੇ ਰਿਕਾਰਡ ਤੇ ਚੜ੍ਹ ਗਿਆ ਆ। ਦੂਜੀ ਵਾਰ, ਤੀਜੀ ਵਾਰ ਜਦੋਂ ਵੀ ਕੋਈ ਵਿਆਹ ਕਰਨ ਵਾਸਤੇ ਜਾਂਦਾ ਉਹ ਆਧਾਰ ਕਾਰਡ ਵੇਂਹਦੇ ਆ ਤਾਂ ਕਹਿੰਦੇ ਤੇਰਾ ਤਾਂ ਪਹਿਲਾਂ ਵਿਆਹ ਹੋਇਆ ਸੀ, ਉਸ ਵਿਆਹ ਦਾ ਕੀ ਬਣਿਆ, ਤਲਾਕ ਹੋਇਆ ਕਿ ਨਹੀਂ ਹੋਇਆ। ਤੇ ਜੇ ਅਗਲੇ ਪਾਸੇ ਵੀ ਉਹ ਆਧਾਰ ਕਾਰਡ ਵਾਲਾ ਹੋਵੇ, ਦੋਵੇਂ ਇੱਕੋ ਹੋਣ, ਫਿਰ ਉਹ ਫਰਾਡ ਫੜਿਆ ਜਾਂਦਾ। ਯੂਪੀ 'ਚ ਇਹ ਬਿਮਾਰੀ ਆਮ ਹੈ, ਬੜੇ ਚਿਰ ਤੋਂ ਚੱਲਦੀ ਪਈ ਹੈ ਜਾਅਲੀ ਵਿਆਹਾਂ ਦੀ, ਜਿਹਦੇ ਨਾਂ ਦੇ ਉੱਤੇ ਸਰਕਾਰ ਤੋਂ ਇਹੋ ਜਿਹੀਆਂ ਗ੍ਰਾਂਟਾਂ ਲਈਆਂ ਜਾਂਦੀਆਂ। ਇਸ ਵਾਰੀ ਕੱਲ੍ਹ ਬਰੇਲੀ ਦੇ ਵਿੱਚ ਫਿਰ ਇਹ ਲੁੱਟ ਹੁੰਦੀ ਜਿਹੜੀ ਆ ਉਹ ਫੜੀ ਗਈ ਆ ਔਰ ਉਹਦੇ ਉੱਤੇ ਪਤਾ ਲੱਗਾ ਕਿ ਉਹ ਕੇਸ ਦਰਜ ਕੀਤੇ ਜਾ ਰਹੇ ਆ। ਕਰਦੇ ਕਿ ਝਿੜਕਾਂ ਦੇ ਕੇ ਛੱਡ ਦਿੰਦੇ, ਮੈਨੂੰ ਪਤਾ ਨਹੀਂ। ਐਡੀ ਠੱਗੀ ਹੋ ਰਹੀ ਆ ਉਸ ਰਾਜ ਵਿੱਚ ਜਿਹਦਾ ਮੁੱਖ ਮੰਤਰੀ ਯੋਗੀ ਪੁਰਸ਼ ਆ, ਉਹਦੇ ਰਾਜ ਵਿੱਚ ਵੀ ਆਹ ਸਭ ਕੁਝ ਹੁੰਦਾ ਪਿਆ।
ਪੰਨੂ ਸਾਹਿਬ, ਪਹਿਲਾਂ ਤਿਰੂਪਤੀ ਮੰਦਿਰ ਦੀ ਗੱਲ ਕੀਤੀ ਧੋਖਾਧੜੀ ਦੀ, ਉਸ ਤੋਂ ਬਾਅਦ ਯੂਪੀ ਦੀ ਆ, ਹੁਣ ਮੱਧ ਪ੍ਰਦੇਸ਼ ਦੀ ਗੱਲ ਵੀ ਕਰ ਲੈਂਦੇ ਆ। ਮੱਧ ਪ੍ਰਦੇਸ਼ ਵਿੱਚ ਐਸਸੀ ਤੇ ਐਸਟੀ ਵਿਦਿਆਰਥੀਆਂ ਨਾਲ ਸਕਾਲਰਸ਼ਿਪ ਨਾਲ ਧੋਖਾਧੜੀ ਹੋਈ ਹੈ। ਪਤਾ ਲੱਗਿਆ ਉਹਨਾਂ ਦੇ ATM ਵੀ ਲੈ ਕੇ ਰੱਖ ਲਏ। ਗੈਂਗ ਕੰਮ ਕਿਵੇਂ ਕਰਦਾ ਪਿਆ?
ਦੇਖੋ, ਉੱਥੇ ਵਿਦਿਆਰਥੀਆਂ ਵਾਸਤੇ ਜਿਹੜਾ ਸਕਾਲਰਸ਼ਿਪ ਆਉਂਦਾ ਸ਼ਡਿਊਲਡ ਕਾਸਟ ਤੇ ਸ਼ਡਿਊਲਡ ਟ੍ਰਾਈਬ ਵਿਦਿਆਰਥੀਆਂ ਵਾਸਤੇ, ਬਹੁਤ ਸਾਰੇ ਬੱਚੇ ਜਿਹੜੇ ਕਾਲਜਾਂ 'ਚ ਪੜ੍ਹਦੇ ਨੇ ਉਹਨਾਂ ਦੇ ਜਾਅਲੀ ਨਾਂ ਦਰਜ ਕਰਕੇ ਕਿ ਉਹ ਸਾਡੇ ਕੋਲ ਪੜ੍ਹਦੇ ਆ, ਸਰਕਾਰ ਤੋਂ ਸਕਾਲਰਸ਼ਿਪ ਲੈ ਲਿਆ ਜਾਂਦਾ।
ਜੀ।
ਅੱਗੋਂ ਉਹਨਾਂ ਕਾਲਜਾਂ ਵਾਲਿਆਂ ਨੇ ਦਲਾਲ ਰੱਖੇ ਆ। ਦਲਾਲ ਲੋਕਾਂ ਕੋਲ ਜਾਂਦੇ ਆ, ਜੀ ਤੁਹਾਡੇ ਬੱਚੇ ਦਾ ਨਾਂ ਉੱਥੇ ਰਜਿਸਟਰ ਕਰ ਦਿੰਦੇ ਆ, ਫਾਇਦਾ ਕੀ ਹੋਵੇਗਾ? ਉਹ ਕਹਿੰਦੇ ਜੀ ਸਰਕਾਰ ਵੱਲੋਂ ਜਿੰਨੀ ਗ੍ਰਾਂਟ ਆਉਣੀ ਆ ਉਹਦਾ ਸਿੱਧਾ ਜਿਹਾ ਫਾਰਮੂਲਾ, 25% ਉਹਦਾ ਜਿਹਦੇ ਬੱਚੇ ਦਾ ਨਾਂ ਲਿਖਣਾ, 25% ਦਲਾਲ ਦਾ ਤੇ 50% ਕਾਲਜ ਵਾਲਿਆਂ ਦਾ। 2020 ਤੋਂ ਲੈ ਕੇ 2025 ਤੱਕ ਮੱਧ ਪ੍ਰਦੇਸ਼ ਦੀ ਸਰਕਾਰ ਸ਼ਡਿਊਲਡ ਕਾਸਟ ਤੇ ਸ਼ਡਿਊਲਡ ਟ੍ਰਾਈਬ ਜਿਹੜੇ ਬੱਚੇ ਆ ਉਹਨਾਂ ਵਾਸਤੇ ਹੁਣ ਤੱਕ 1200 ਕਰੋੜ ਰੁਪਈਆ ਇਸ ਸਟਾਈਪੈਂਡ ਦੇ, ਇਸ ਵਜ਼ੀਫੇ ਦਾ ਘੱਲ ਚੁੱਕੀ ਆ। ਇਹਦੇ ਵਿੱਚੋਂ 300 ਕਰੋੜ ਦਾ ਫਰਾਡ ਹੋ ਗਿਆ। ਉਹ 300 ਕਰੋੜ ਦਾ ਫਰਾਡ ਜਿਹੜਾ ਇਸੇ ਤਰ੍ਹਾਂ ਵੰਡਿਆ ਗਿਆ, 150 ਕਰੋੜ ਕਾਲਜਾਂ ਨੇ ਖਾਧਾ, ਜਿਹੜਾ ਬਾਕੀ ਦਾ 150 ਆ ਉਹ 75 ਕਰੋੜ ਦਲਾਲਾਂ ਨੇ ਖਾਧਾ ਤੇ 75 ਕਰੋੜ ਉਹਨਾਂ ਲੋਕਾਂ 'ਚ ਵੰਡਿਆ ਗਿਆ ਜਿਨ੍ਹਾਂ ਨੇ ਆਪਣੇ ਬੱਚੇ ਦਾ ਨਾਂ ਲਿਖਾਇਆ। ਬੱਚਾ ਭਾਵੇਂ ਕਿਸੇ ਦੂਜੇ ਕਾਲਜ ਵਿੱਚ ਪੜ੍ਹਦਾ ਹੋਵੇ, ਇਹਨਾਂ ਕਾਲਜਾਂ ਵਿੱਚ ਦਾਖਲ ਕਰਾਇਆ ਵਿਖਾ ਕੇ ਇੱਥੋਂ ਸਟਾਈਪੈਂਡ ਲੈ ਲਿਆ। ਬੜਾ ਅਜੀਬ ਤਮਾਸ਼ਾ, ਜਿਹੜੇ ਦਲਾਲ ਨੇ ਲੋਕਾਂ ਦੇ ਬੱਚਿਆਂ ਦੇ ਨਾਂ ਇਹੋ ਜਿਹੇ ਠੱਗੀ ਦੇ ਧੰਦੇ ਵਾਸਤੇ ਰਜਿਸਟਰ ਕਰਦੇ ਆ ਉਹ ਆਪਣੇ ਨਾਲ POS point of sale machine ਲਈ ਫਿਰਦੇ ਆ, ਜਿਹ 'ਚ ਲੋਕਾਂ ਦਾ ਕਾਰਡ ਜਿਹੜਾ ਉਹ ਡੈਬਿਟ ਕਾਰਡ ਹੋਵੇ, ਕ੍ਰੈਡਿਟ ਕਾਰਡ ਹੋਵੇ, ਉਹ ਕਾਰਡ ਵਿੱਚ ਸਵਾਈਪ ਕਰਦੇ ਆ ਜਾਂ ਕਾਰਡ ਵਿੱਚ ਪਾ ਕੇ ਉਹਨਾਂ ਨੂੰ ਕਹਿੰਦੇ ਆਪਣਾ ਪਿੰਨ ਭਰ ਦਿਓ ਤੇ ਕਾਰਡ ਦੇ ਰਾਹੀਂ ਪੈਸੇ ਲੈ ਕੇ ਬੇਈਮਾਨੀ ਕੀਤੀ ਜਾ ਰਹੀ।
ਜੀ, ਪੰਨੂ ਸਾਹਿਬ, ਠੱਗੀਆਂ ਦੀ ਗੱਲ ਕਰਦੇ ਤਾਂ ਠੱਗੀ ਤਾਂ ਕਹਿੰਦੇ VOTING ਦੇ ਵਿੱਚ ਵੀ ਹੋ ਰਹੀ ਹੈ, ਕਿਉਂਕਿ ਰਾਹੁਲ ਗਾਂਧੀ ਨੇ ਸਮੇਂ-ਸਮੇਂ ਤੇ ਦਾਅਵਾ ਕੀਤਾ ਕਿ ਫਰਜ਼ੀ ਵੋਟਰ ਦੂਜੇ ਸੂਬਿਆਂ ਵਿੱਚ ਭੇਜੇ ਜਾ ਰਹੇ ਆ। ਅੱਜ ਕਪਿਲ ਸਿੱਬਲ ਨੇ ਦਾਅਵਾ ਕਰ ਦਿੱਤਾ ਹੈ ਕਿ ਹਰਿਆਣੇ ਤੋਂ ਟ੍ਰੇਨਾਂ ਭਰ ਕੇ ਬਿਹਾਰ ਦੇ ਵਿੱਚ ਲੋਕ ਭੇਜੇ ਜਾ ਰਹੇ ਤੇ ਟ੍ਰੇਨਾਂ ਸਪੈਸ਼ਲ ਚੱਲਦੀਆਂ ਪਈਆਂ, 6 ਟ੍ਰੇਨਾਂ ਕਹਿੰਦੇ ਭੇਜਤੀਆਂ, ਵੀਡੀਓ ਵੀ ਜਾਰੀ ਕੀਤੀਆਂ ਕੁਛ ਕੁ। ਇਸ ਖਬਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਚਰਚਾ ਤਾਂ ਸਾਡੇ ਪੰਜਾਬ ਵਿੱਚ ਵੀ ਚੱਲਦੀ ਪਈ ਹੈ ਅੱਜ ਕੱਲ੍ਹ ਪੰਜਾਬ ਤੋਂ ਵੀ ਟ੍ਰੇਨਾਂ ਭਰ ਭਰ ਜਾਣ ਡੇ, ਮੈਨੂੰ ਨਹੀਂ ਪਤਾ ਯੂਪੀ ਜਾਂਦੀਆਂ, ਬਿਹਾਰ ਜਾਂਦੀਆਂ, ਕਿੱਥੇ ਜਾਂਦੀਆਂ।
ਜੀ।
ਚਰਚਾ ਕਈ ਕਿਸਮ ਦੀ ਚੱਲਦੀ ਪਈ ਹੈ। ਸਰਕਾਰ ਇਸ ਚਰਚਾ ਦਾ ਜਵਾਬ ਦੇਵੇ। ਜੇ ਬਿਹਾਰ ਨੂੰ ਟ੍ਰੇਨਾਂ ਜਾਂਦੀਆਂ ਨੇ ਭਰ ਭਰ ਕੇ ਤੇ ਲੋਕੀ ਇਹ ਦੋਸ਼ ਲਾ ਸਕਦੇ ਆ ਇਹਨਾਂ ਟ੍ਰੇਨਾਂ ਦੇ ਰਾਹੀਂ ਵੋਟਰ ਢੋਏ ਜਾ ਰਹੇ। ਜੇ ਵੋਟਰ ਢੋਏ ਜਾ ਰਹੇ ਆ ਤੇ ਕਿਹਦੇ ਪੱਖ ਵਾਸਤੇ ਢੋਏ ਜਾ ਰਹੇ? ਸ਼ੱਕ ਕਿੱਥੋਂ ਪੈਦਾ ਹੁੰਦਾ? ਪਹਿਲੀ ਗੱਲ, ਰਾਹੁਲ ਗਾਂਧੀ ਨੇ ਆਖਿਆ ਕਿ ਇੰਨੇ ਲੱਖ ਵੋਟਾਂ ਉੱਥੇ ਮਹਾਰਾਸ਼ਟਰ ਦੇ ਵਿੱਚ ਚੋਣਾਂ ਤੋਂ ਪਹਿਲਾਂ ਅਚਾਨਕ ਵੱਧ ਗਈਆਂ ਔਰ ਜਿਹੜੇ ਹਲਕਿਆਂ 'ਚ ਵਧੀਆਂ ਉੱਥੇ ਕਾਂਗਰਸ ਹਾਰੀ ਤੇ ਭਾਜਪਾ ਤੇ ਉਹਦੇ ਸਹਿਯੋਗੀ ਜਿੱਤ ਗਏ। ਫਿਰ ਉਹਨੇ ਆਖਿਆ ਕਰਨਾਟਕਾ 'ਚ ਆਹ ਹੋਇਆ। ਉਹਦੇ ਬਾਅਦ ਉਹਨੇ ਬਿਹਾਰ ਦੇ ਵਿੱਚ ਆਖਿਆ ਕਿ ਸਪੈਸ਼ਲ ਇੰਟੈਂਸਿਵ ਰਿਵਿਊ ਦੇ ਨਾਂ ਦੇ ਉੱਤੇ ਭਾਜਪਾ ਵਿਰੋਧੀਆਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ, ਦੂਸਰਿਆਂ ਦੀਆਂ ਵਧਾਈਆਂ ਜਾ ਰਹੀਆਂ। ਇਹ ਤਮਾਸ਼ਾ ਹੋ ਰਿਹਾ, ਠੱਗੀ ਹੋ ਰਹੀ, ਵੋਟਾਂ ਦੀ ਚੋਰੀ ਹੋ ਰਹੀ ਹੈ। ਇੰਨਾ ਕੁਝ ਹੋਣ ਤੋਂ ਬਾਅਦ ਦੋਸ਼ ਤਾਂ ਭਾਰਤੀ ਜਨਤਾ ਪਾਰਟੀ ਤੇ ਕਿ ਸਾਜ਼ਿਸ਼ਾਂ ਕਰਦੇ ਨੇ। ਭਾਰਤੀ ਜਨਤਾ ਪਾਰਟੀ ਨਹੀਂ ਬੋਲੀ ਇਹਨਾਂ ਥਾਂ ਤੇ ਮੁੱਖ ਚੋਣ ਕਮਿਸ਼ਨਰ ਬੋਲਦਾ। ਉਹ ਇੱਕ ਅੰਗਰੇਜ਼ੀ ਦਾ ਮੁਹਾਵਰਾ, "More loyal than the king himself", ਰਾਜਾ ਜਿੰਨੇ ਆਪ ਰਾਜ ਦਾ ਵਫਾਦਾਰ ਹੋ ਸਕਦਾ, ਕਿਉਂਕਿ ਉਹਨੇ ਤੇ ਰਾਜ ਕਰਨਾ, ਉਹਦੇ ਨਾਲ ਵੀ ਵੱਡੇ ਵਫਾਦਾਰ ਸਾਹਮਣੇ ਆ ਜਾਂਦੇ ਆ ਜਿਹੜੇ ਰਾਜੇ ਨਾਲੋਂ ਵੱਧ ਰਾਜ ਦੇ ਵਫਾਦਾਰ ਹੁੰਦੇ ਆ।
ਜੀ।
ਅੱਜ ਕੱਲ੍ਹ ਮੁੱਖ ਚੋਣ ਕਮਿਸ਼ਨਰ ਤੇ ਦੋਸ਼ ਲੱਗਦਾ ਕਿ ਉਹ ਇੱਕ ਖਾਸ ਪਾਰਟੀ ਦੇ ਮਦਦ ਕਰਨ ਵਾਸਤੇ ਹਰ ਕਿਸਮ ਦੀ ਹੇਰਾਫੇਰੀ ਤੋਂ ਅੱਖਾਂ ਮੀਟਦਾ ਔਰ ਜੇ ਵਿਰੋਧੀਆਂ ਚੋਂ ਕੋਈ ਆਵਾਜ਼ ਉਠਾਉਂਦਾ ਤੇ ਚਿੱਠੀ ਪੜ੍ਹਨ ਜਿੰਨਾ ਸਮਾਂ ਵੀ ਨਹੀਂ ਲਾਉਂਦਾ, ਨਾਲ ਦੀ ਨਾਲ ਹੀ ਜਵਾਬ ਦੇਈ ਜਾਂਦਾ ਜੀ ਦੋਸ਼ ਗਲਤ ਹੈ, ਦੋਸ਼ ਗਲਤ ਹੈ। ਇਹ ਤਾਂ ਚਿੱਠੀ ਵੀ ਨਹੀਂ ਪੜ੍ਹੀ ਤੇ ਜਵਾਬ ਕਿੱਦਾਂ ਦੇ ਦਿੱਤਾ? ਇਹ ਕੰਮ ਹੁੰਦਾ ਪਿਆ। ਇਹ ਮੈਂ ਪਹਿਲਾਂ ਮਹਾਰਾਸ਼ਟਰ, ਕਰਨਾਟਕਾ, ਬਿਹਾਰ ਦੀ ਤਿੰਨ ਥਾਵਾਂ ਦੀ ਗੱਲ ਕੀਤੀ, ਹੁਣ ਮੈਂ ਚੌਥੀ ਦੱਸ ਦਿਆਂ। ਅਜੇ ਪਿਛਲੇ ਹਫਤੇ ਦੀ ਗੱਲ ਹੈ, ਇੱਕ ਥਾਂ ਤੇ ਇੱਕ ਜਲਸਾ ਹੋ ਰਿਹਾ ਸੀ ਮਹਾਰਾਸ਼ਟਰ 'ਚ। ਡਿਪਟੀ ਮੁੱਖ ਮੰਤਰੀ ਏਕਨਾਥ ਸ਼ਿੰਦੇ ਸਟੇਜ ਤੇ ਬੈਠਾ ਸੀ, ਸ਼ਿਵ ਸੈਨਾ ਦਾ ਇਸ ਵੇਲੇ ਜਿਹੜਾ ਮੁਖੀ ਹੈ। ਉਹਦੇ ਨਾਲ ਸ਼ਿਵ ਸੈਨਾ ਦਾ ਇੱਕ ਐਮਐਲਏ ਆਇਆ ਸੀ। ਉਸ ਐਮਐਲਏ ਸਟੇਜ ਤੋਂ ਆਖਿਆ, ਮੈਂ ਐਵੇਂ ਨਹੀਂ ਜਿੱਤ ਗਿਆ, ਮੈਂ ਬਾਹਰੋਂ 20,000 ਵੋਟਾਂ ਲਿਆਂਦੀਆਂ ਸੀ ਤਾਂ ਜਿੱਤ ਗਿਆ।
ਜੀ।
ਉਹਨੇ ਡਿਪਟੀ ਮੁੱਖ ਮੰਤਰੀ ਨੇ ਘੂਰਿਆ, "ऐसे नहीं कहते।" ਉਹ ਇੱਕਦਮ ਬੋਲੀ ਬਦਲ ਗਿਆ। ਅਸਲ 'ਚ ਸਾਡੇ ਵੋਟਰ ਗਏ ਸੀ ਬਾਹਰ, ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਮੈਂ ਖਰਚਾ ਕੀਤਾ, ਉਹ ਵਾਪਸ ਲਿਆਂਦੇ, ਉਹਨਾਂ ਵੋਟਾਂ ਪਾਈਆਂ, ਮੈਂ ਤਾਂ ਜਿੱਤ ਗਿਆ। ਗੱਲ ਤੇ ਉਹਨੇ ਫਿਰ ਉਹ ਕਹਿਤੀ, ਫਰਕ ਹੀ ਰਹਿ ਗਿਆ।
ਉਹ ਜਿਹੜੀ ਉਹਨੇ ਗੱਲ ਆਖੀ ਸੀ, ਉਹਦੇ ਨਾਲੇ ਬਿੱਲੀ ਥੈਲਿਓਂ ਬਾਹਰ ਆ ਗਈ ਸੀ ਕਿ ਕੀ ਕੁਛ ਹੁੰਦਾ ਪਿਆ। ਹੁਣ ਆਹ ਜਿਹੜੀ ਗੱਲ ਕਪਿਲ ਸਿੱਬਲ ਨੇ ਆਖੀ ਹੈ, ਮੈਨੂੰ ਨਹੀਂ ਪਤਾ ਉਹਦੇ ਕੋਈ ਕੀ ਸਬੂਤ ਆ, ਕੀ ਸਬੂਤ ਨਹੀਂ, ਪਰ ਜਿਹੜੀ ਗੱਲ ਮੇਰੇ ਕੋਲ ਆ ਉਹ ਇਹ ਕਿ ਪੰਜਾਬ 'ਚ ਆਮ ਚਰਚਾ ਕਿ ਅੱਜ ਕੱਲ੍ਹ ਬਿਹਾਰ ਦੀਆਂ ਚੋਣਾਂ ਤੋਂ ਪਹਿਲਾਂ ਹੀ ਇੱਧਰੋਂ ਅੱਧੀ ਰਾਤ ਨੂੰ ਜਾਣ ਵਾਲੀਆਂ ਉਹ ਬੱਸਾਂ ਜਿਹੜੀਆਂ ਗੈਰ ਕਾਨੂੰਨੀ ਤਰੀਕੇ ਨਾਲ ਮੋਡੀਫਾਈ ਕਰਕੇ ਦੋ ਛੱਤੀਆਂ ਕਰ ਦਿੱਤੀਆਂ, ਇੱਕ ਥੱਲੇ ਸੀਟਾਂ ਵਾਲੀ ਉਹਨਾਂ ਦੇ ਮੰਜ਼ਿਲ ਆ ਤੇ ਇੱਕ ਉੱਪਰਲੀ ਮੰਜ਼ਿਲ ਆ ਜਿਹਦੇ 'ਚ ਬਿਸਤਰਿਆਂ ਵਾਂਗ ਸੀਟਾਂ ਵਿਛਾਈਆਂ ਨੇ, ਉਹਨਾਂ 'ਚ ਲੇਟ ਕੇ ਜਾਂਦੇ ਆ।
ਜੀ
ਉਹ ਜਿਹੜੀਆਂ ਦੋ ਮੰਜ਼ਲੀਆਂ ਬੱਸਾਂ ਰਾਤ ਨੂੰ ਚੱਲਦੀਆਂ, ਅੰਮ੍ਰਿਤਸਰੋਂ ਵੀ ਚੱਲਦੀਆਂ, ਜਲੰਧਰੋਂ ਵੀ ਚੱਲਦੀਆਂ, ਲੁਧਿਆਣੇ ਤੋਂ ਵੀ ਚੱਲਦੀਆਂ, ਹਰ ਵੱਡੇ ਛੋਟੇ ਸ਼ਹਿਰ 'ਚੋਂ ਚੱਲਦੀਆਂ ਪਈਆਂ, ਕੀ ਉਹਨਾਂ ਨੂੰ ਕਦੇ ਕਿਸੇ ਨੇ ਚੈੱਕ ਕੀਤਾ? ਉਹ ਬੱਸਾਂ ਅੱਜ ਕੱਲ੍ਹ ਅੱਗੇ ਨਾਲੋਂ ਤੇਜ਼ ਹੋ ਗਈਆਂ, ਕੱਲੀਆਂ ਟ੍ਰੇਨਾਂ ਨਹੀਂ। ਕਪਿਲ ਸਿੱਬਲ ਨੇ ਟ੍ਰੇਨਾਂ ਦੀ ਗੱਲ ਕੀਤੀ ਹੈ, ਮੈਂ ਕਪਿਲ ਸਿੱਬਲ ਦੀ ਗੱਲ ਦੀ ਬਿਲਕੁਲ ਕੋਈ ਹਮਾਇਤ ਨਹੀਂ ਕਰਦਾ ਕਿ ਸਾਰੇ ਵੋਟਰ ਢੋਏ ਜਾ ਰਹੇ ਆ, ਪਰ ਮੈਂ ਦੂਜੀ ਗੱਲ ਕਹਿਣਾ ਕਿ ਜਦੋਂ ਅੱਧੀ ਰਾਤ ਨੂੰ ਚੱਲਣ ਵਾਲਾ ਟ੍ਰੈਫਿਕ ਅਚਾਨਕ ਤੇਜ਼ ਹੋ ਗਿਆ ਔਰ ਪਤਾ ਕਿ ਗੈਰ ਕਾਨੂੰਨੀ ਤੌਰ ਦੇ ਉੱਤੇ ਗੱਡੀਆਂ ਚੱਲਦੀਆਂ ਨੇ, ਉਹਨਾਂ ਨੂੰ ਕਦੇ ਕੋਈ ਰੋਕਦਾ ਕਿਉਂ ਨਹੀਂ? ਉਹਨਾਂ ਗੱਡੀਆਂ 'ਚ ਪੰਜਾਬ ਦੇ ਨੰਬਰ ਵਾਲੀਆਂ ਵੀ ਆ, ਯੂਪੀ ਤੇ ਬਿਹਾਰ ਦੇ ਨੰਬਰ ਵਾਲੀਆਂ ਤੇ ਦਿੱਲੀ ਵਾਲੀਆਂ ਵੀ ਆ। ਪੰਜਾਬ ਦੇ ਲੋਕਾਂ ਨੂੰ ਪਤਾ, ਦੁਕਾਨਦਾਰਾਂ ਨੂੰ ਪਤਾ, ਅੱਡਿਆਂ ਦੇ ਬਾਹਰ ਖੜੇ ਰਿਕਸ਼ਿਆਂ ਵਾਲਿਆਂ ਨੂੰ ਤੇ ਰੇਹੜੀਆਂ ਵਾਲਿਆਂ ਨੂੰ ਪਤਾ, ਪਰ ਨਾ ਪੰਜਾਬ ਦੀ ਪੁਲਿਸ ਨੂੰ ਪਤਾ, ਨਾ ਹਰਿਆਣੇ ਦੀ ਪੁਲਿਸ ਨੂੰ ਪਤਾ, ਨਾ ਦਿੱਲੀ, ਯੂਪੀ, ਬਿਹਾਰ ਕਿਸੇ ਦੀ ਪੁਲਿਸ ਨੂੰ ਕੋਈ ਪਤਾ ਨਹੀਂ। ਅੱਖਾਂ ਮੀਟੀਆਂ ਪਈਆਂ ਨੇ। ਕਪਿਲ ਸਿੱਬਲ ਕੀ ਕਹਿੰਦਾ, ਇਹਦੀ ਪੜਤਾਲ ਕਰਾ ਲੈਣੀ ਚਾਹੀਦੀ ਹੈ, ਇਹ 'ਚ ਸੱਚ ਕਿੰਨਾ ਕੁ।
ਜੀ ਪੰਨੂ ਸਾਹਿਬ, ਸੱਚ ਇੱਕ ਦਿਨ ਸਾਹਮਣੇ ਆਈ ਜਾਣਾ ਜੀ। ਤੁਸੀਂ ਬਾਕੀ ਹਰ ਰੋਜ਼ ਤਰ੍ਹਾਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।